ਹਰਿਆਕੂਟ ਦੇ ਪਿੰਡ ਐਤਿਆਨੇ ਦੇ ਬਸਨੀਕ ਅਤੇ ਡੀਐਸਸੀ ਦੇ ਜਵਾਨ ਹਰਵਿੰਦਰ ਸਿੰਘ ਦੀ ਸਰੀਨਗਰ ਚ ਡਿਊਟੀ ਦੌਰਾਨ ਕਰੰਟ ਲੱਗਣ ਕਾਰਨ ਮੌਤ ਹੋ ਗਈ ਸੀ ਅੱਜ ਡੀਐਸਸੀ 230 ਪੀਐਲ ਸਰੀਨਗਰ ਤੋਂ ਸੂਬੇਦਾਰ ਮੇਜਰ ਅਨਿਲ ਕੁਮਾਰ ਲਾਸ਼ ਨਾਲ ਹਰਜਿੰਦਰ ਸਿੰਘ ਦੀ ਅਗਵਾਈ ਵਿੱਚ ਡੀਐਸਸੀ ਦੇ ਜਵਾਨ ਉਹਨਾਂ ਦੀ ਮਰਤੇਕ ਦੇ ਲੈ ਜੱਦੀ ਪਿੰਡ ਪੁੱਜੇ ਨੇ ਅਤੇ ਫੌਜੀ ਜਵਾਨਾਂ ਨੇ ਸਰਦਾ ਨਾਲ ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਘਾਟ ਤੱਕ ਲਿਜਾਇਆ ਗਿਆ ਜਿਸ ਦੌਰਾਨ ਪਿੰਡ ਵਾਸੀਆਂ ਨੇ ਸ਼ਹੀਦ ਸੂਬੇਦਾਰ ਹਰਵਿੰਦਰ ਸਿੰਘ ਅਮਰ ਰਹੇ ਦੇ ਨਾਅਰੇ ਨਾਲ ਆਪਣੇ ਪਿੰਡ ਤੇ ਦੇਸ਼ ਭਗਤ ਜਵਾਨ ਨੂੰ ਸਰਦਾ ਦੇ ਫੁੱਲ ਫੇਟ ਕੀਤੇ ਇਸ ਮੌਕੇ ਪਰਿਵਾਰਕ ਮੈਂਬਰਾਂ ਪਿੰਡ ਵਾਸੀਆਂ ਰਿਸ਼ਤੇਦਾਰ ਦੋਸਤ ਮਿੱਤਰਾਂ ਸਮੇਤ ਫੌਜੀ ਅਧਿਕਾਰੀਆਂ ਨੇ ਸੇਧਲ ਅਕਾਨਾ ਅੰਤਮ ਵਿਦਾਇਗੀ ਦਿੱਤੀ ਜਦਕੇ ਡੀਐਸਸੀ ਜਵਾਨ ਹਰਵਿੰਦਰ ਸਿੰਘ ਦੇ ਅੰਤਮ ਸੰਸਕਾਰ ਮੌਕੇ ਡੀਐਸਸੀ 230 ਪੀਐਲ ਸ਼੍ਰੀਨਗਰ ਤੋਂ ਸੂਬੇਦਾਰ ਮੇਜਰ ਅਨਲ ਕੁਮਾਰ ਅਤੇ ਲਾਸ਼ਨਾਇਕ ਹਰਜਿੰਦਰ ਸਿੰਘ ਡੀਐਸਪੀ ਹਲਵਾਰਾ ਤੋਂ ਮੁੰਸੀ ਸਰਜੀਤ ਸਿੰਘ ਅਤੇ ਬੱਧਵਾਲ ਬੇਸ ਕੈਂਟਰ 27 ਐਫਏਡੀ ਬੱਧਵਾਲ ਜੀਸੀਓ ਸੂਬੇਦਾਰ ਰਾਜਵੀਰ ਸਿੰਘ ਅਤੇ ਹਲਕਾ ਵਿਧਾਇਕ ਟੇਕੇਦਾਰ ਹਾਕਮ ਸਿੰਘ ਸਮੇਤ ਹੋਰਨਾ ਆਗੂਆਂ ਪਿੰਡ ਦੇ ਸਾਬਕਾ ਫੌਜੀ ਅਧਿਕਾਰੀ ਤੇ ਪਰਿਵਾਰਕ ਮੈਂਬਰਾਂ ਨੇ ਸ਼ਹੀਦ ਫੌਜੀ ਦੀ ਮ੍ਰਿਤਕ ਦੇ ਤੇ ਰੀਟਪੇਟ ਕਰਕੇ ਸ਼ਰਧਾਂਜਲੀ ਭੇਟ ਕੀਤੀ ਹੈ ਉੱਤੇ ਹੀ ਪੁਲਿਸ ਜ਼ਿਲ੍ਹਾ ਲੁਧਿਆਣਾ ਵਿਖੇ ਦੀ ਤੋ ਥਾਣੇਦਾਰ ਐਸ்சி ਬਲਜਿੰਦਰ ਸਿੰਘ ਦੀ ਅਗਵਾਈ ਵਿੱਚ ਪੁਲਜੀ ਪੌਲਸ ਟੂਕੜੀ ਨੇ ਗਾਰਡ ਆਫ ਆਨਰ ਭੇਟ ਕਰਕੇ ਫੌਜੀ ਜਵਾਨ ਨੂੰ ਸਲਾਮੀ ਦਿੱਤੀ ਹੈ ਲੋਕਰ ਸਲਾਮੀ ਸ਼ਸ ਸ਼ੋਬਰ ਸ਼ੋਬਰ ਸਨ ਅਨ ਕਿਤੇ ਅਨ ਕਿਤੇ

up Hey Hey Hindustan Hindustan Chokar Madu Để in the box shot Chokar ਇਸ ਮੌਕੇ ਸੀਰ ਫੌਜੀ ਹਰਵਿੰਦਰ ਸਿੰਘ ਦੇ ਚਾਚਾ ਚਮਕੌਰ ਸਿੰਘ ਨੇ ਦੱਸਿਆ ਕਿ ਫੌਜ ਵਿੱਚ ਨੌਕਰੀ ਕਰਨ ਉਪਰੰਤ ਸੂਬੇਦਾਰ ਹਰਵਿੰਦਰ ਸਿੰਘ ਡੀਐਸਸੀ ਵਿੱਚ ਭर्ती ਹੋਏ ਸਨ ਅੱਜ ਕੱਲ੍ਹ ਉਹ ਸ੍ਰੀਨਗਰ ਵਿਖੇ ਤਾਇਨਾਤ ਸਨ ਜਿੱਥੇ ਡਿਊਟੀ ਦੌਰਾਨ ਕਰੰਟ ਲੱਗਣ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਅਤੇ ਇਲਾਜ ਦੌਰਾਨ ਕੱਲ ਉਹਨਾਂ ਦਾ ਦਿਹਾਂਤ ਹੋ ਗਿਆ ਅਤੇ ਉਹ ਆਪਣੇ ਪਿੱਛੇ ਬਜ਼ੁਰਗ ਪਿਤਾ ਮੇਜਰ ਸਿੰਘ ਪਤਨੀ ਬਲਵਿੰਦਰ ਕੌਰ ਇੱਕ ਲੜਕਾ ਤੇ ਦੋ ਲੜਕੀਆਂ ਛੱਡ ਗਏ ਨੇ साहब की की जय जय ंदर साहब अमर रहे अमर रहे अमर रहे हरमिंदर साहब अमर रहे अमर रहे अमर रहे हरमिंदर साहब अमर रहे अमर रहे अमर रहे हरेक मदानी हरेक मदानी हर एक जय ਇਹ ਨਾ ਚਮਕੌਰ ਸਿੰਘ ਆ ਜੀ ਚਮਕੌਰ ਸਿੰਘ ਜੀ ਕਟੜਾ ਵਾਪਰੀ ਹਰਵਿੰਦਰ ਸਿੰਘ ਤੋਂ ਜੀ ਤੋਂ ਸਾਹਬ ਤੋਂ ਕਟਨਾ ਇਹ ਵਾਪਰੀ ਕਿ ਹਰਵਿੰਦਰ ਸਿੰਘ ਆ ਜਿਹੜਾ ਮੇਰਾ ਭਤੀਜਾ ਜੀ ਇਹ ਨਾ ਸ਼੍ਰੀਨਗਰ ਦੇ ਵਿੱਚ ਕੈਂਪ ਦੇ ਵਿੱਚ ਡਿਊਟੀ ਕਰਦਾ ਜੀ 2015 ਤੋਂ 10 ਸਾਲ ਹੋ ਗਏ ਇਹਦੀ ਉੱਥੇ ਡਿਊਟੀ ਸੀਗੀ ਜੀ ਡਿਊਟੀ ਦੇ ਦੌਰਾਨ ਇਹ ਪੋਸਟ ਦੇ ਉੱਤੇ ਡਿਊਟੀ ਸੀ ਇਹਨਾਂ ਦੀ ਔਰ ਪੋਸਟ ਦੇ ਕੋਲੇ ਦੀ ਕੋਈ ਕੇਬਲ ਲੰਘ ਰਹੀ ਸੀਗੀ ਜੀ ਇਹ ਇਹ ਡਿਊਟੀ ਦੇ ਦੌਰਾਨ ਉਹ ਕੇਬਲ ਬਲਾਸਟ ਕਰ ਗਈ ਤੇ ਇਹ ਉਹਦੀ ਲਪੇਟ ਦੇ ਵਿੱਚ ਆ ਗਿਆ ਲਪੇਟ ਦੇ ਵਿੱਚ ਆਉਣ ਦੇ ਦੌਰਾਨ ਉਹਨਾਂ ਨਾਲ ਇਹਨਾਂ ਦੇ ਹੋਰ ਵੀ ਜਵਾਨ ਸੀਗੇ ਉੱਥੇ ਉਹ ਇਹਨੂੰ ਚੱਕ ਕੇ ਹਸਪੀਟਲ ਲੈ ਗਏ ਇਹ 29 ਤਰੀਕ ਦੀ ਗੱਲ ਆ ਜੀ ਇਹ ਜਿਸ ਦਿਨ ਇਹ ਘਟਨਾ ਹੋਈ ਆ 29 ਤਰੀਕ ਨੂੰ ਤੇ 29 ਤਰੀਕ ਤੋਂ ਬਾਅਦ ਸਾਡੇ ਇੱਥੇ ਫੋਨ ਆਇਆ ਘਰ ਤੇ ਅਸੀਂ ਉਹਦੀ ਅੱਗੇ ਫਿਰ ਪੜਤਾਲ ਕੀਤੀ ਪੜਤਾਲ ਕਰਕੇ ਅਸੀਂ ਉਹ ਅਸੀਂ ਉੱਥੇ ਪਹੁੰਚੇ ਸ਼੍ਰੀਨਗਰ ਜੀ ਹਸਪੀਟਲ ਦੇ ਵਿੱਚ ਉਹ ਉੱਥੇ ਦੇਖਿਆ ਤਾਂ ਇਹਦੀ ਹਾਲਤ ਨਾ ਜੇਕੀ ਸੀਗੀ ਜੀ ਉਸ ਟਾਈਮ ਤੇ ਟ੍ਰੀਟਮੈਂਟ ਜੋ ਮਿਲਟਰੀ ਦਾ ਹਸਪੀਟਲ ਆ ਸ਼੍ਰੀਨਗਰ ਵੱਡਾ ਉਹ ਉੱਥੇ ਟ੍ਰੀਟਮੈਂਟ ਉਹ ਕਰ ਰਿਆ ਸੀਗੇ ਜੀ ਸਾਰੀ ਟ੍ਰੀਟਮੈਂਟ ਉਹਨਾਂ ਨੇ ਉੱਥੇ ਕੀਤੀ ਐ ਤੇ ਇਹ ਪਰਿਵਾਰ ਚ ਇਹਨਾਂ ਦੇ ਹੋਰ ਕੌਣ ਕੌਣ ਪਰਿਵਾਰ ਚ ਸਾਰੇ ਇਹਨਾਂ ਦੇ ਸਾਡੇ ਵੱਡੇ ਭਾਈ ਸਾਹਿਬ ਨੇ ਮੇਜਰ ਸਿੰਘ ਜੀ ਉਹਨਾਂ ਦਾ ਇਕਲੌਤਾ ਬੇਟਾ ਜੀ ਇਹ ਤੇ ਇਹਦੇ ਇੱਕ ਮੁੰਡਾ ਤੇ ਤਿੰਨ ਕੁੜੀਆਂ ਨੇ ਜੀ ਅੱਗੇ ਲੜਕੀਆਂ ਨੇ ਪਰਿਵਾਰ ਚ ਤੇ ਸਾਡੀ ਨੌਹਾਂ ਆ ਜੀ ਇਹੀ ਨੇ ਪਰਿਵਾਰਚ ਇਹਨਾਂ ਦੇ ਇਹ ਕਿਹੜੀ ਫੌਜ ਦੇ ਕਿਹੜੇ ਸੈਕਸ਼ਨ ਤੇ ਕੰਮ ਕਰਦੇ ਸੀ ਇਹ ਫੌਜ ਦੇ ਜੀ ਡੀਐਸਸੀ ਦੇ ਵਿੱਚ ਹੁਣ ਨੌਕਰੀ ਕਰਦਾ ਸੀ ਪਹਿਲਾਂ ਇਹਨੇ 152 ਦੇ ਵਿੱਚ ਨੌਕਰੀ ਕੀਤੀ ਹੈ 22 ਸਾਲ ਜੀ ਤੇ ਉਸ ਰਿਟਾਇਰਮੈਂਟ ਤੋਂ ਬਾਅਦ ਇਹ ਹੁਣ ਡੀਐਸਸੀ ਦੇ ਵਿੱਚ ਨੌਕਰੀ ਕਰਦਾ ਸੀ ਜਿੱਥੇ ਜੰਮੂ ਕਸ਼ਮੀਰ ਆਪਾਂ ਸ਼੍ਰੀਨਗਰ ਚੀ ਸ਼੍ਰੀਨਗਰ ਕੋਈ ਫੌਜ ਵੱਲੋਂ ਜਾਂ ਹੋਰ ਅਧਿਕਾਰੀਆਂ ਵੱਲੋਂ ਕੋਈ ਸਰਦੋ ਸਹਾਰਾ ਜਾਂ ਚਾਹੇ ਉਹ ਜਿਹੜਾ ਮੈਨ ਰਿਹਾ ਸਹਿਯੋਗ ਦੀ ਗੱਲ ਆ ਸਰ ਉਹਨਾਂ ਨੇ ਸਾਰਾ ਜਿਹੜਾ ਇਲਾਜ ਉੱਥੇ ਕੀਤਾ ਤੇ ਇਹਦੀ ਜਿਹੜੀ ਡੈਥ ਆ ਉਹ ਪਰਸੋਂ ਹੋਈ ਸੀਗੀ ਜੀ ਸ਼ਾਮ ਨੂੰ 5:30 ਵਜੇ ਔਰ ਇਹਨਾਂ ਦੇ ਜੋ ਵੀ ਉੱਥੇ ਕਰਨਲ ਨੇ ਬਰਗੇਡੀਅਰ ਸਾਹਿਬ ਨੇ ਕਮਾਂਡਰ ਸੀਗੇ ਇਸ ਜੂਨਤ ਦੇ ਸਾਰੇ ਜੀ ਤੇ ਉਹਨਾਂ ਨੇ ਫਿਰ ਕੱਲ ਸਾਰੀ ਕਾਰਵਾਈ ਕਰਕੇ ਇਹਦੇ ਜਿਹੜੀ ਕਾਗਜ਼ੀ ਕਾਰਵਾਈ ਸੀਗੀ ਸਾਰੀ ਉਹਨਾਂ ਨੇ ਪੂਰੀ ਕੀਤੀ ਆ ਜੀ ਉਹ ਕਹਿੰਦੇ ਜੋ ਵੀ ਸਾਡੀਆਂ ਗਵਰਨਮੈਂਟ ਤੋਂ ਮਿਲਟਰੀ ਦੀਆਂ ਸਹੂਲਤਾਂ ਨੇ ਸਾਰੀਆਂ ਕਿਉਂਕਿ ਇਹਦੀ ਡਿਊਟੀ ਦੌਰਾਨ ਮੌਤ ਹੋਈ ਹੈ ਹਾਦਸਾ ਹੋਣ ਨਾਲ ਉਹ ਕਹਿੰਦੇ ਸੀ ਇਹ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਇਹ ਸਾਰੀਆਂ ਇਹਨੂੰ ਅਸੀਂ ਦਵਾਵਾਂਗੇ ਜੋ ਗਵਰਨਮੈਂਟ ਸਰਕਾਰ ਕੀਤਾ ਹੈ ਜੇਪੀ ਪੰਡਾ ਤੀਓਨ ਦੇ ਵਿੱਚ ਕਿ ਕਿੜੇ ਕਰੀ ਕੋਈ ਫੌਂਟੇਲੇ ਕੋਈ ਸ਼ਾਰਟ ਕਰੀ ਵੀ ਜਰਾ ਪਹੁੰਚ ਇੱਥੇ ਜੀ ਸਾਡੇ ਐਮਐਲਏ ਸਾਹਿਬ ਪਹੁੰਚ ਰਹੇ ਨੇ ਜੀ ਤੇ ਹੋਰ ਵੀ ਸਰਕਾਰੀ ਅਵਧਾਰ ਸਾਡਾ ਕਿਹਾ ਹੋਇਆ ਇਹ ਸਾਰਿਆਂ ਨੂੰ ਉਮੀਦ ਆ ਸਾਨੂੰ ਵੀ ਮੰਡਵੜਾ ਚੇਅਰ ਮੈਂ ਪਹੁੰਚ ਬੜਾ ਚੇਰਮੈਨ ਉਹ ਪਹੁੰਚ ਰਹੇ ਨੇ ਜੀ ਬੈਕੋਰਡ ਚੇਰਮੈਨ ਹਾਂ ਜੀ ਕਾਰਪੋਰੇਟ ਉਹ ਸਾਰੇ ਆ ਰਹੇ ਨੇ ਜੀ ਇੱਥੇ ਬਾਕੀ ਸਾਡੀ ਉੱਥੇ ਮਿਲਟਰੀ ਦੀ ਸਲਾਮੀ ਦੇ ਲਈ ਉਹ ਵੀ ਉਹਨਾਂ ਦੀ ਵੀ ਟੁਕੜੀ ਇੱਕ ਮਿਲਟਰੀ ਦੇ ਸਲਾਮੀ ਦੇ ਲਈ ਆ ਰਹੀ ਹੈ ਇਹ ਇਸਮੋਕੇ ਡੀਐਸਸੀ 230 ਪੀਐਲ ਸ਼੍ਰੀਨਗਰ ਤੋਂ ਆਏ ਸੂਬੇਦਾਰ ਮੇਜਰ ਅਨਲ ਕੁਮਾਰ ਨੇ ਦੱਸਿਆ ਕਿ 29 ਅਪ੍ਰੈਲ ਨੂੰ ਡੀਐਸਸੀ ਜਵਾਨ ਹਰਬਿੰਦਰ ਸਿੰਘ ਆਪਣੇ ਦੋ ਹੋਰ ਨਾਲ ਸਾਥੀਆਂ ਸਮੇਤ ਡਿਊਟੀ ਤੇ ਤਾਇਨਾਤ ਸੀ ਪਰ ਅਚਾਨਕ ਉਹਨਾਂ ਕੋਲੋਂ ਲੰਘ ਰਹੀ 33000 ਵੋਲਟ ਬਿਜਲੀ ਸਪਲਾਈ ਵਾਲੀ ਤਾਰ ਤੋਂ ਉਹਨਾਂ ਨੂੰ ਕਰੰਟ ਲੱਗ ਗਿਆ ਜਿਸ ਤੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਉਹਨਾਂ ਦਾ ਮਿਲਟਰੀ ਹਸਪਤਾਲ ਵਿੱਚ ਇਲਾਜ ਚੱਲਿਆ ਪਰੰਤੂ ਇਲਾਜ ਦੌਰਾਨ 6 ਮਈ ਨੂੰ ਉਹਨਾਂ ਦਾ ਦਿਹਾਂਤ ਹੋ ਗਿਆ अंतम संस्कार किया दौरान श्रीनगर में था तो सिक्सटी एट नंबर पोस्ट है हमारी जो कि टू और फोर्टी के अंदर है तो उसमें बार से एक अपना इलेक्ट्रिकल लाइन आई हुई है तो उसमें तैतीस हजार वोल्ट की थी उसके नजदीक से जा रहा था तो एट ए टाइम तीन बंदे उधर खड़े थे ये भी उन्हीं के साथ खड़ा था इनको अचानक करंट करंट लगा लगा जो कि पता ही नहीं लगा। माइक्रो सेकंड के अंदर वो करंट लगा और जो इसके साथ दो फौजी खड़े थे उनको पता ही नहीं लगा कैसे क्या हुआ हाथ में कड़ा भी था कड़े के ऊपर भी शोट का निशान है और इसकी बॉडी के तकरीबन राइट हिस्सा जला हुआ है और थोड़ा फेस के ऊपर भी बर्निंग हुई है और इसके जो राइट पैर है राइट पैर के नीचे से एक छोटा सा जलने का निशान और उसमें से बाहर जो है अपना इलेक्ट्रिकल शॉट लगा जो वो बाहर निकला है उसके बाद तुरंत इसको 10 से 15 मिनट के अंदर उधर ही नाइनटी बेस हॉस्पिटल है तो उस हॉस्पिटल के अंदर लेके गए तो उधर फिर डॉक्टरों ने दस पंद्रह मिनट इसको ए, मतलब देखा कोशिश किया उसके बाद फिर ये कंटिन्यू वेंटिलेटर पे रहा और 6 तारीख को शाम को सत्रह सौ तीस हाउस के ऊपर डॉक्टरों ने डिक्लेयर कर दिया तो इनका जो परिवार है पूरा हमने फोन कर दिया था आर्मी की तरफ से तो इनकी सबसे पहले वाइफ और उनका जीजाजी और इनका फिर लड़का जो कि दुबई से आया है और उसके बाद इनके चाचा और चाची दोनों उधर पहुंच गए थे तो उन्होंने सिचुएशन को देखते हुए उनके सामने पेशेंट को दिखा दिया गया था और उनको जो ऑन द स्पॉट लोकेशन हुई थे एक्सीडेंट उसके बारे में भी बता दिया गया और उस लोकेशन को दिखा भी दिया गया बाकी हमारी यही दुआ है कि जो इनका परिवार है जो भी गांव वाले हैं जो इधर के लोकल हैं वो उनके परिवार को जय शहीद का जो दर्जा है उसके मुताबिक मान सम्मान दें यही आप लोगों से जो भी इधर के नेता हैं गाँव वाले हैं जो भी इनकी फुल सपोर्ट करें इनकी तो की ओर से शहीद का दर्जा इनको दिया जाएगा अभी सर इसके बारे में बाकी हमारे जो अधिकारी हैं बड़े अधिकारी वो बताएंगे सर उसके बारे में मैं कन्फर्म नहीं कर सकता अभी। इधर अंतिम संस्कार में सब जो अपना एयरफोर्स स्टेशन है कौन सा है? तो हलवारा से आठ आठ जवान आए है उसके बाद दो सत्रह एफ एडी से एक जयसु साहब और दो, दो जवान आए और बाकी हम इनकी यूनिट से इनके जो बॉडी को लेके आए थे तो एक जयश्यू और एक जवान मेरे साथ भी आया है और हम कल शाम रात के समय तकरीबन डेढ़ बजे घर पे पहुंच गए ਇਸ ਮੌਕੇ ਹਲਕਾ ਵਿਧਾਇਕ ਕਠੇਕੇਦਾਰ ਹਾਕਮ ਸਿੰਘ ਨੇ ਸ਼ਹੀਦ ਫੌਜੀ ਹਰਵਿੰਦਰ ਸਿੰਘ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਆਖਿਆ ਕਿ ਉਹ ਅਤੇ ਪੰਜਾਬ ਸਰਕਾਰ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨਾਲ ਹੈ ਅਤੇ ਪਰਿਵਾਰ ਦੀ ਜੋ ਵੀ ਮਦਦ ਹੋ ਸਕੀ ਸਰਕਾਰ ਵੱਲੋਂ ਕੀਤੀ ਜਾਵੇਗੀ। ਇਥੇ ਦਾ ਇੱਕ ਫੌਜੀ ਜਿਹੜਾ ਸਾਡਾ ਸੀਗਾ ਉਥੇ ਸ਼੍ਰੀਨਗਰ ਦੇ ਵਿੱਚ ਡਿਊਟੀ ਦੇ ਦੌਰਾਨ ਸ਼ਹੀਦ ਹੋ ਗਿਆ ਤੇ ਉਹਦੇ ਅੱਜੋ ਵੀ ਜਿਹੜੇ ਸੀ ਉੱਤੇ ਪਿੰਡ ਆਏ ਹੈ ਉਹਦੀ ਲਾਸ਼ ਆ ਉਹ ਆਵੀਆਂ ਉਹ ਦਾ ਸੰਸਕਾਰ ਤੇ ਅਸੀਂ ਸਾਡੀ ਸਰਕਾਰ ਵੱਲੋਂ ਅਸੀਂ ਹਮਦਰਦੀ ਪ੍ਰਗਟ ਕਰਦੇ ਹਾਂ ਦੁੱਖ ਦੀ ਘੜੀ ਦੇ ਵਿੱਚ ਨਾਲ ਕੋਈ ਸਰਕਾਰ ਵੱਲੋਂ ਦੇ ਕੋਈ ਵੀ ਜਿਹੜੀ ਵੀ ਮਦਦ ਹੋਵੇ ਅਸੀਂ ਸਰਕਾਰ ਵੱਲੋਂ ਕਰੂਗਾ ਸਾਬਕਾ ਸਰਪੰਚ ਲਖਬੀਰ ਸਿੰਘ ਨੇ ਆਖਿਆ ਕਿ ਸुरु ਤੋਂ ਦੇਸ਼ ਦੀ ਸੇਵਾ ਵਿੱਚ ਲੱਗੇ ਮਰਿਤਕ ਫੌਜੀ ਜਵਾਨ ਹਰਮਿੰਦਰ ਸਿੰਘ ਦੀਆਂ ਪਰਿਵਾਰਕ ਜ਼ਿੰਮੇਵਾਰੀਆਂ ਹਜੇ ਬਾਕੀ ਰਹਿੰਦੀਆਂ ਨੇ ਉਸ ਵੱਲੋਂ ਫੌਜ ਤੇ ਡੀਐਸਸੀ ਵਿੱਚ ਨਿਭਾਈਆਂ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਸ਼ਹੀਦ ਦਾ ਦਰਜਾ ਅਤੇ ਬਣਦੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਹਾਂਜੀ ਥੋੜਾ ਕੀਨਾ ਬਾਈ ਮੈਂ ਲਖਬੀਰ ਸਿੰਘ ਹੈ ਵੀ ਸਾਬਕਾ ਸਰਪੰਚ ਪਿੰਡ ਹੈ ਜਣਾ ਜੀ ਕੌਨਸੇ ਵਿੱਚ ਤੁਹਕੇ ਬੜੀ ਘਟਨਾ ਵਾਪਰੀ ਹੈ ਜੀ ਤੁਹਾਡਾ ਜਨਾ ਹੈ ਕਿ ਹਾਂਜੀ ਇਹ ਤਾਂ ਬਹੁਤ ਮੰਦ ਭਾਗੀ ਘਟਨਾ तकरीबन 22 ਸਾਲ ਉਹ ਇਹ ਲੜਕਾ ਪਹਿਲਾਂ ਵੀ ਡਿਊਟੀ ਕਰਕੇ 2015 ਤੋਂ ਡੀਐਸਸੀ ਚ ਭਰਤੀ ਹੋਇਆ ਆਪਾਂ ਨੂੰ ਜੰਮੂ ਕਸ਼ਮੀਰ ਦੇ ਹਾਲਾਤਾਂ ਦਾ ਪਤਾ ਹੀ ਹੈ ਜਿਹੜੇ ਹਾਲਾਤ ਨੇ ਉਥੇ 10 ਮਿੰਟ ਦੀਆਂ ਗੋਲੀਆਂ ਦਾ ਵੀ ਉਹ ਟੱਕਰਾ ਕਰਦੇ ਆ ਤੇ ਜੋ ਉਥੋਂ ਦੇ ਹਾਲਾਤ ਨੇ ਮੌਸਮ ਦਾ ਵੀ ਇਹ ਟੱਕਰਾ ਕਰ ਜੰਗਲੀ ਜਾਨਵਰ ਹੋਰ ਬਹੁਤ ਚੀਜ਼ਾਂ ਨਾਲ ਲੜਦੇ ਹੀ ਨਹੀਂ ਵੀ ਗੋਲੀ ਲੱਗਣ ਲਈ ਕੋਈ ਸ਼ਹੀਦ ਹੁੰਦਾ ਜੋ ਉਥੋਂ ਦੇ ਹਾਲਾਤਾਂ ਨਾਲ ਲੜ ਕੇ ਵੀ ਸ਼ਹੀਦ ਹੁੰਦੇ ਨੇ ਸਾਡੀ ਤਾਂ ਸਰਕਾਰ ਨੂੰ ਇਹ ਬੇਨਤੀ ਆ ਵੀ ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਪਰਿਵਾਰ ਨੂੰ ਜੋਗ ਸਹਾਇਤਾ ਦਿੱਤੀ ਜਾਵੇ ਕਿਉਂ ਪਰਿਵਾਰ ਦੇ ਵਿੱਚ ਬੱਚੇ ਛੋਟੇ ਨੇ ਤੇ ਸਾਰਾ ਪਰਿਵਾਰ ਹਜੇ ਸਰਕਾਰ ਤੋਂ ਮਦਦ ਦੀ ਲੋੜ ਮੰਗਦਾ ਵੀ ਸਾਡਾ ਸਾਰਾ ਇਹ ਪਿੰਡ ਸੋਗ ਦੇ ਵਿੱਚ ਆ ਕਿਉਂ ਅੱਗੇ ਇਸ ਤਰ੍ਹਾਂ ਕੋਈ ਕੋਈ ਕਟਰਾ ਨਹੀਂ ਵਾਪਰੀ ਤੇ ਪਹਿਲਾ ਮੌਕਾ ਵੀ ਸਾਡਾ ਜਵਾਨ ਉਥੋਂ ਸ਼ਹੀਦ ਹੋ ਕੇ ਆਇਆ ਤੇ ਸਾਰਾ ਜਪਿੰਡ ਨਗਰ ਖੇੜਾ ਤੇ ਆਪਣੇ ਐਮ.ਐਲ.ਏ. ਸਾਹਿਬ ਤੇ ਨਜ਼ਦੀਕ ਹੋਰ ਪੰਜ ਸਰਪੰਚ ਤੇ ਮੰਡਿਕਾਨ ਬੋਰਡ ਦੇ ਪ੍ਰਧਾਨ ਇਥੇ ਪਹੁੰਚੇ ਆ ਉਹਨਾਂ ਸ਼ਰਧਾਂਜਲੀ ਦੇਣ ਬਾਅਦ ਤੇ ਸਰਕਾਰ ਅੱਗੇ ਬੇਨਤੀ ਆ ਵੀ ਇਹ ਪਰਿਵਾਰ ਦੀ ਬਾਹ ਫੜੇ ਤਾਂ ਕਿ ਬੱਚੇਆਂ ਦਾ ਚੰਗੀ ਤਰ੍ਹਾਂ ਪਾਲਣ ਪੋਸਣ ਹੋ ਸਕੇ। ਸੁਪੇਦਾਰ ਹਰਵਿੰਦਰ ਸਿੰਘ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਪਿੰਡ ਤੇ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਹਰਾਈਕੁੱਟ ਤੋਂ ਦਿਲਵਿੰਦਰ ਸਿੰਘ ਮਰਸੀਨ ਦੀ ਇੱਕ ਖਾਸ ਰਿਪੋਰਟ